ਰਾੜਾ ਸਾਹਿਬ ਵਾਲੇ ਸੰਤ ਪੇਟ ਦਾ ਦਰਦ ਤੇ ਲੀਵਰ ਲਈ ਇਹ ਟੋਟਕਾ ਦੱਸਦੇ ਸੀ। ਫਿਰ ਇਸ ਮਗਰੋਂ ਇਹ ਜਾਪ ਕਰਨਾ ਹੈ, 19 ਦਿਨਾਂ ਮਗਰੋਂ ਸਭ ਨਾਰਮਲ ਹੋ ਜਾਏਗਾ। ਆਪਾਂ ਬੇਨਤੀਆਂ ਇਸ ਵਿਸ਼ੇ ਤੇ ਸਾਂਝੀਆਂ ਕਰਾਂਗੇ। Gurbani Katha Chamatkar channel subscribe ਕਰ ਲਿਓ ਸੰਗਤ ਜੀ, ਸੋ ਵੀਡੀਓ ਨੂੰ ਸ਼ੇਅਰ ਕਰਿਓ ਜੀ। ਗੁਰਮੁਖ ਪਿਆਰਿਓ, ਪਹਿਲਾਂ ਤੇ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਮਹਾਂਪੁਰਖ ਦੱਸਦੇ ਹੁੰਦੇ ਸੀ, ਕਹਿੰਦੇ ਭਾਈ ਪਰਮਾਤਮਾ ਦੀ ਕਿਰਪਾ ਜਦੋਂ ਹੋ ਜਾਏ ਤੇ ਕਹਿੰਦੇ ਕਿਰਪਾ ਕਰਾਉਣੀ ਆਪਣੇ ਹੱਥ ਦੇ ਵਿੱਚ ਹੈ। ਜਦੋਂ ਵੱਧ ਤੋਂ ਵੱਧ ਸਮਾਂ ਅਸੀਂ ਰੱਬ ਨੂੰ ਦਿੰਦੇ ਹਾਂ, ਪਰਮਾਤਮਾ ਨੂੰ ਦਿੰਦੇ ਹਾਂ, ਉਹਦੇ ਤੋਂ ਮੰਗ ਮੰਗਦੇ ਹਾਂ, ਸਤਿਗੁਰੂ ਸਾਡੇ ਤੇ ਕਿਰਪਾ ਕਰ। ਕਹਿੰਦੇ ਭਾਈ ਸਤਿਗੁਰੂ ਫਿਰ ਉਦੋਂ ਕਿਰਪਾ ਕਰਦੇ ਨੇ, ਪਾਤਸ਼ਾਹ ਉਦੋਂ ਕਿਰਪਾ ਕਰਦੇ ਨੇ, ਕਹਿੰਦੇ ਧੰਨ ਗੁਰੂ ਗ੍ਰੰਥ ਸਾਹਿਬ ਜੀ ਉਦੋਂ ਕਿਰਪਾ ਕਰਦੇ ਨੇ। ਰੋਗ ਚਾਹੇ ਜਿਹੜਾ ਮਰਜ਼ੀ ਕਿਉਂ ਨਾ ਹੋਵੇ, ਕਹਿੰਦੇ ਸਤਿਗੁਰੂ ਦੀ ਕਿਰਪਾ ਦੁਆਰਾ ਸਾਰੇ ਰੋਗ ਜਿਹੜੇ ਨੇ ਕੱਟੇ ਜਾਂਦੇ ਨੇ। ਮੇਰੇ ਮਾਲਕ ਜੀ ਐਸੀ ਕਿਰਪਾ ਕਰਕੇ ਨਿਵਾਜਦੇ ਨੇ, ਪਾਤਸ਼ਾਹ ਜੀ ਕਿਰਪਾ ਕਰਦੇ ਨੇ। ਕਹਿੰਦੇ ਭਾਈ ਇਸ ਸ਼ਬਦ ਦਾ ਜਾਪ ਕਰਿਆ ਕਰੋ। ਮਹਾਂਪੁਰਖ ਦੱਸਦੇ ਸੀ, ਕਹਿੰਦੇ ਜੇ ਕੋਈ ਰੋਗ ਹੋਵੇ ਨਾ ਸਰੀਰ ਨੂੰ, ਕੋਈ ਵੀ ਕੁਝ ਹੋਵੇ, ਕਹਿੰਦੇ ਪਰਮਾਤਮਾ ਦਾ ਜਾਪ ਕਰੋ, ਸਤਿਗੁਰੂ ਤੋਂ ਦੇਹ ਅਰੋਗਤਾ ਦੀ ਦਾਤ ਮੰਗੋ, ਸਤਿਗੁਰੂ ਨੂੰ ਆਖੋ ਪਾਤਸ਼ਾਹ ਜੀ ਕਿਰਪਾ ਕਰੋ, ਕਹਿੰਦੇ ਸਤਿਗੁਰੂ ਸਭ ਨਾਰਮਲ ਕਰ ਦੇਣਗੇ। ਇਸ ਸ਼ਬਦ ਦਾ ਨਾ ਕਹਿੰਦੇ ਜਾਪ ਕਰੋ, ਰੋਜ਼ ਕਰੋ। ਕਿਹੜਾ ਸ਼ਬਦ ਹੈ ਜੀ? ਸੋਰਠ ਮਹੱਲਾ ਪੰਜਵਾਂ। ਜਨਮ ਜਨਮ ਕੇ ਦੂਖ ਨਿਵਾਰੈ, ਸੂਕਾ ਮਨ ਸਾਧਾਰੈ, ਦਰਸ਼ਨ ਭੇਟਤ ਹੋਤ ਨਿਹਾਲਾ, ਹਰ ਕਾ ਨਾਮ ਵਿਚਾਰੈ। ਮੇਰਾ ਵੈਦ ਗੁਰੂ ਗੋਬਿੰਦਾ, ਹਰ ਹਰ ਨਾਮ ਔਖਦ ਮੁਖ ਦੇਵੈ, ਕਾਟੈ ਜਮ ਕੀ ਫੰਦਾ। ਰਹਾਉ। ਸਮਰੱਥ ਪੁਰਖ ਪੂਰਨ ਵਿਧਾਤੇ, ਆਪੇ ਕਰਣੈ ਹਾਰਾ, ਆਪਣਾ ਦਾਸ ਹਰ ਆਪ ਉਬਾਰਿਆ, ਨਾਨਕ ਨਾਮ ਆਧਾਰਾ। ਪੰਜਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਇਹ ਪਾਵਨ ਸ਼ਬਦ ਆਪ ਜੀ ਨੇ ਰੋਜ਼ ਪੜ੍ਹਨਾ ਹੈ। ਆਪਣੇ ਖਾਣ ਪੀਣ ਦਾ ਖਾਸ ਧਿਆਨ ਰੱਖਣਾ ਹੈ। ਸਾਧ ਸੰਗਤ, ਆਪਣੀ ਸਿਹਤ ਦਾ ਧਿਆਨ ਰੱਖਣਾ, ਆਪ ਵੀ ਰੱਖੋ। ਇਹ ਨਾ ਹੋਵੇ ਵੀ ਨਿਰਾ ਪੂਰਾ ਆਪਾਂ ਪਰਮਾਤਮਾ ਤੇ ਛੱਡ ਦਈਏ ਵੀ ਸਤਿਗੁਰੂ ਜੀ ਹੁਣ ਤੇ ਤੁਸੀਂ ਉਹ ਕਰੋ ਜੀ ਸਾਰਾ ਕੁਝ, ਵੀ ਆਪਾਂ ਜਿਹੜੀਆਂ ਚੀਜ਼ਾਂ ਨਾਲ ਆਪਾਂ ਤੰਗ ਹੁੰਦੇ ਹਾਂ, ਸਤਿਗੁਰੂ ਨੇ ਇੱਥੋਂ ਤੱਕ ਕਹਿੰਦੇ, ਜਿਤ ਖਾਧੈ ਤਨ ਪੀੜੀਐ, ਮਨ ਮਹਿ ਚੱਲੈ ਵਿਕਾਰ। ਸਤਿਗੁਰੂ ਕਹਿੰਦੇ ਨੇ ਇਹੋ ਜਿਹਾ ਖਾਣਾ ਵੀ ਕਾਹਦੇ ਵਾਸਤੇ ਖਾਣਾ, ਕਿਸ ਲਾਲਚ ਕਰਕੇ ਖਾਣਾ, ਕਹਿੰਦੇ ਜਿਹਦੇ ਖਾਧਿਆਂ ਕਹਿੰਦੇ ਭਾਈ ਮਨ ਨੂੰ ਜਿਹੜਾ ਹੈ ਉਹ ਮਨ ਪੀੜਿਆ ਜਾਵੇ, ਤਨ ਵੀ ਪੀੜਿਆ ਜਾਵੇ, ਤਨ ਨੂੰ ਰੋਗ ਖੜੇ ਹੋ ਜਾਣ, ਤਾ ਤਨ ਉੱਠ ਖਲੋਏ ਰੋਗ। ਕਹਿੰਦੇ ਭਾਈ ਜੇਕਰ ਕੋਈ ਵੀ ਐਸਾ ਕਾਰਜ ਕੀਤਿਆਂ ਤੇਰੇ ਤਨ ਨੂੰ ਕੋਈ ਪੀੜਾ ਹੁੰਦੀ ਹੈ, ਤਕਲੀਫ ਹੁੰਦੀ ਹੈ, ਕਹਿੰਦੇ ਐਸੇ ਕਾਰਜ ਕਰਨੇ ਕਾਹਦੇ ਵਾਸਤੇ? ਕਹਿੰਦੇ ਭਾਈ ਐਸਾ ਕਾਰਜ ਤੂੰ ਬਿਲਕੁਲ ਨਾ ਕਰ। ਅਜਿਹਾ ਕਾਰਜ ਜੇ ਤੂੰ ਕਰੇਗਾ, ਕਹਿੰਦੇ ਖੁਦ ਹੀ ਤਕਲੀਫ ਪਾਵੇਂਗਾ। ਕਹਿੰਦੇ ਭਾਈ ਅਜਿਹੀ ਚੀਜ਼ ਤੂੰ ਬਿਲਕੁਲ ਨਾ ਕਰ, ਅਜਿਹੀ ਚੀਜ਼ ਨਾ ਕਰ ਜਿਹਦੇ ਨਾਲ ਤੈਨੂੰ ਤਕਲੀਫ ਹੋਵੇ, ਜਿਹਦੇ ਨਾਲ ਤੇਰੇ ਸਰੀਰ ਨੂੰ ਤਕਲੀਫ ਹੋਵੇ। ਕਹਿੰਦੇ ਐਸੀ ਚੀਜ਼ ਤੂੰ ਕੋਈ ਨਾ ਕਰ।
ਜੇਕਰ ਐਸੀ ਚੀਜ਼ ਤੂੰ ਕੋਈ ਕਰੇਗਾ, ਜੇਕਰ ਐਸੀ ਚੀਜ਼ ਤੂੰ ਕੋਈ ਵੀ ਇੱਦਾਂ ਨਾਲ ਲੈ ਕੇ ਚੱਲੇਗਾ, ਕਹਿੰਦੇ ਭਾਈ ਫਿਰ ਤੈਨੂੰ ਬਹੁਤ ਵੱਡੀ ਜਿਹੜੀ ਹੈ ਪੀੜਾ ਹੋਏਗੀ। ਇਹੋ ਜਿਹੀ ਚੀਜ਼ ਤੂੰ ਕੋਈ ਵੀ ਨਾ ਕਰ, ਐਸੀ ਚੀਜ਼ ਤੂੰ ਕਿਸੇ ਪ੍ਰਕਾਰ ਦੀ ਨਾ ਕਰ। ਕਹਿੰਦੇ ਗੁਰੂ ਨਾਲ ਜੁੜ, ਸ਼ਬਦ ਦਾ ਜਾਪ ਕਰ, ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਬਾਣੀ ਨੂੰ ਪੜ੍ਹ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਬਾਣੀ ਦਾ ਜਾਪ ਕਰ। ਕਹਿੰਦੇ ਭਾਈ ਇਹ ਸ਼ਬਦ ਦਾ ਜਾਪ ਕਰ, ਕਹਿੰਦੇ ਆਪਣੇ ਆਪ ਦਾ ਧਿਆਨ ਰੱਖ। ਮਹਾਂਪੁਰਖ ਦੱਸਦੇ ਸੀ, ਕਹਿੰਦੇ ਭਾਈ ਇਹ ਸ਼ਬਦ ਦਾ ਜਾਪ ਕਰਨਾ, ਜੇਕਰ ਤੁਸੀਂ ਸ਼ਬਦ ਦਾ ਜਾਪ ਕਰੋਗੇ ਕਹਿੰਦੇ ਸਭ ਕੁਝ ਨਾਰਮਲ ਹੋ ਜਾਣਾ। ਗੁਰੂ ਅੱਗੇ ਅਰਦਾਸ ਕਰਨੀ ਹੈ ਦੇਹ ਅਰੋਗਤਾ ਦੀ, ਸਤਿਗੁਰ ਸੱਚੇ ਪਾਤਸ਼ਾਹ ਜੀ ਕਿਰਪਾ ਕਰੋ, ਹੇ ਮੇਰੇ ਪਾਤਸ਼ਾਹ ਜੀ ਰਹਿਮਤਾਂ ਕਰੋ। ਕਹਿੰਦੇ ਸਤਿਗੁਰੂ ਨੇ ਕਿਰਪਾ ਕਰ ਦੇਣੀ ਹੈ, ਮੇਰੇ ਪਾਤਸ਼ਾਹ ਨੇ ਮਿਹਰਾਮਤ ਕਰ ਦੇਣੀ ਹੈ। ਸਤਿਗੁਰੂ ਐਸੀ ਕਿਰਪਾ ਕਰਕੇ ਨਿਵਾਜਣਗੇ, ਪਾਤਸ਼ਾਹ ਜੀ ਰਹਿਮਤਾਂ ਕਰਨਗੇ। ਭਰੋਸਾ ਰੱਖਿਓ, ਗੁਰੂ ਅੱਗੇ ਅਰਦਾਸ ਕਰਿਆ ਜੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।